ਸਿੱਧੂ ਮੂਸੇਵਾਲਾ ਨਾਮੀ ਜਿਹੜੇ ਸਾਡੇ ਗਾਇਕ ਸਨ, ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਉਹਨਾਂ ਦਾ ਕਤਲ ਹੋਇਆ ਸੀ। ਮੂਸੇਵਾਲਾ ਹੱਤਿਆਕਾਂਡ ਦੇ ਦੋ ਜਿਹੜੇ ਪ੍ਰਮੁੱਖ ਸ਼ੂਟਰ ਸਨ, ਜਿਨ੍ਹਾਂ ਵਿੱਚੋਂ ਇੱਕ ਸੀ ਮਨਪ੍ਰੀਤ ਮਾਨੂ ਅਤੇ ਦੂਸਰਾ ਸੀ ਜਗਰੂਪ ਰੂਪਾ। ਇਹਨਾਂ ਦੋਹਾਂ ਨੂੰ Anti Gangster Task Force Punjab ਨੇ ਕੁਝ ਮਹੀਨਿਆਂ ਬਾਅਦ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਢੇਰ ਕਰਤਾ ਸੀ। ਜਗਰੂਪ ਰੂਪਾ ਦਾ ਛੋਟਾ ਭਰਾ ਦਰਸਾ ਕੇ ਜੁਗਰਾਜ ਸਿੰਘ ਦੇ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਹੋਏ ਕਤਲ ਨੂੰ ਮੀਡੀਆ ਨੇ ਬਿਆਨ ਕੀਤਾ, ਜੋ ਕਿ ਇੱਕ ਗਲਤ ਜਾਣਕਾਰੀ ਸੀ। ਅਸਲ ਦੇ ਵਿੱਚ ਇਹ ਜਿਹੜਾ ਜੁਗਰਾਜ ਸਿੰਘ ਸੀ, ਇਸ ਦੇ ਭਰਾ ਦਾ ਨਾਂ ਹੈ ਜਗਰੂਪ ਜੂਪਾ, ਜੋ ਇਸ ਵਕਤ ਵੀ ਪੰਜਾਬ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਹੈ। ਇਸ ਉੱਤੇ ਕੁਝ ਅਪਰਾਧਿਕ ਮੁਕੱਦਮੇ ਨੇ। ਸੋ ਮਾਰਿਆ ਗਿਆ ਜੁਗਰਾਜ ਸਿੰਘ ਜਗਰੂਪ ਜੂਪੇ ਦਾ ਭਰਾ ਸੀ, ਨਾ ਕਿ ਜਗਰੂਪ ਰੂਪੇ ਦਾ। ਇੱਕ ਤਰੁੱਟੀ ਸੀ, ਕਮੀ ਸੀ ਪ੍ਰਕਾਸ਼ਿਤ ਹੋਈਆਂ ਖਬਰਾਂ ਦੇ ਵਿੱਚ। ਖੈਰ, ਜੁਲਾਈ ਦੋ ਹਜ਼ਾਰ ਪੱਚੀ ਵਿਖੇ ਹੋਏ ਇਸ ਕਤਲ ਦੀ ਵਾਰਦਾਤ ਤੋਂ ਤਕਰੀਬਨ ਚਾਰ ਮਹੀਨੇ ਬਾਅਦ ਕਤਲ ਕਰਤਾ ਗਿਆ ਹੈ ਦੀਪ ਚੀਮਾ ਨੂੰ, ਉਹੀ ਵਿਅਕਤੀ ਜੋ ਕਿ ਬੜਿੰਗ ਯੂਨੀਅਨ ਕਾਲਜ ਦਾ ਪ੍ਰਧਾਨ ਥਾਪ ਰਿਹਾ ਸੀ, ਥਾਪਦਾ ਨਜ਼ਰ ਆ ਰਿਹਾ ਸੀ। ਇਸ ਵਾਰਦਾਤ ਨੂੰ ਵੀ ਗੈਂਗਸਟਰਾਂ ਵੱਲੋਂ ਹੀ ਅੰਜਾਮ ਦਿੱਤਾ ਗਿਆ ਹੈ। ਜ਼ਿੰਮੇਵਾਰੀਆਂ Harry ਚੱਠਾ, ਅੰਮ੍ਰਿਤ ਦਾਲਮ, ਕੇਸ਼ਵ ਸ਼ਿਵਾਲਾ ਨੇ ਚੁੱਕੀਆਂ ਨੇ। ਲੇਕਿਨ ਇਹ ਘਟਨਾ, ਇਹ ਵਾਰਦਾਤ ਉਸ ਵਕਤ ਹੁੰਦੀ ਹੈ ਜਦੋਂ ਪੰਜਾਬ ਦਾ ਇੱਕ ਖਤਰਨਾਕ ਮੰਨਿਆ ਜਾਣ ਵਾਲਾ, ਇਸ ਇਲਾਕੇ ਦੇ ਵਿੱਚ ਕਾਫੀ ਸਰਗਰਮ ਮੰਨਿਆ ਜਾਣ ਵਾਲਾ ਗੈਂਗਸਟਰ ਜੱਗੂ ਭਗਵਾਨਪੁਰੀਆ ਪੁਲਿਸ ਰਿਮਾਂਡ ਉੱਤੇ ਪੰਜਾਬ ਪੁਲਿਸ, ਬਟਾਲਾ ਪੁਲਿਸ ਦੀ ਰਿਮਾਂਡ ਤੇ ਹੈ, ਕਸਟਡੀ ਵਿੱਚ ਹੈ। ਹੁਣ ਪਹਿਲਾਂ ਕਈ ਵਾਰਦਾਤਾਂ ਹੋਈਆਂ ਨੇ, ਪੰਜ ਤਕਰੀਬਨ ਮਰਡਰ ਇਸ ਦੀਪ ਚੀਮਾ ਦੇ ਕਤਲ ਤੋਂ ਪਹਿਲਾਂ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਕੁਝ ਕਤਲਾਂ ਦੀ ਜ਼ਿੰਮੇਵਾਰੀ ਟੀਮ ਜੱਗੂ ਭਗਵਾਨਪੁਰੀਆ ਦੇ ਸੋਸ਼ਲ ਮੀਡੀਆ ਹੈਂਡਲ ਤੋਂ ਲਈ ਗਈ। ਲੇਕਿਨ ਇਹਨਾਂ ਸਾਰੀਆਂ ਵਾਰਦਾਤਾਂ ਨੂੰ Harry ਚੱਠਾ ਨੇ ਆਪਣੇ ਵੱਲੋਂ ਅੰਜਾਮ ਦਿੱਤੀਆਂ ਗਈਆਂ ਵਾਰਦਾਤਾਂ ਦੱਸਿਆ, ਖੁਦ ਵੀ ਇਹਨਾਂ ਸਾਰੀ ਵਾਰਦਾਤਾਂ ਦੀ ਜ਼ਿੰਮੇਵਾਰੀ ਚੁੱਕੀ।